ਨਾਮ ਜੀ ਤੁਹਾਡਾ ਮੇਰਾ ਨਾਮ ਜੀ ਤਾਲਿਬ ਅਲੀ ਕੀ ਵਾਕਿਆ ਹੋਇਆ ਸੀ ਵਾਕਿਆ ਜੀ ਰਾਤ ਦੇ ਹੀ 12 ਵਜੇ ਦੇ ਬਾਅਦ ਮਤਲਬ ਕਿ 12 12:30 ਵਜੇ ਕਰੀਬ ਕੁਸ਼ਕ ਕਰ ਦੇ ਵਿੱਚ ਬੰਦੇ ਬੜੇ ਤੇ ਉਹਨਾਂ ਨੇ ਮੈਨੂੰ ਫੜਿਆ ਮਤਲਬ ਕਿ ਗਲਾ ਗੁਲਾ ਘੋਟਿਆ ਬੋਲਣ ਨਹੀਂ ਦਿੱਤਾ ਹੈਗਾ ਪਹਿਲਾ ਦੋ ਜਣੇ ਸੀਗੇ ਮੈਂ ਉਹਨੂੰ ਇੱਕ ਨੂੰ ਤਾਂ ਫੜ ਲਿਆ ਫਿਰ ਇੱਕ ਹੋਰ ਆ ਗਿਆ ਤਿੰਨ ਹੋ ਗਏ ਮਤਲਬ ਕਿ ਉਹਨਾਂ ਨੇ ਫਿਰ ਮੈਨੂੰ ਬੰਨ ਕੇ ਸਿੱਟ ਲਿਆ ਤੇ ਕਿੰਨੇ ਬੰਦੇ ਸੀਗੇ ਟੋਟਲ ਬੰਦੇ ਸਰ ਚਾਰ ਸੀਗੇ ਜਿਹੜੇ ਮੈਂ ਦੇਖੇ ਨੇ ਕੁਈ ਹਥਿਆਰ ਵਗੈਰਾ ਸੀ ਹਥਿਆਰ ਸੀ ਜੇ ਉਹਨਾਂ ਕੋਲ ਮਤਲਬ ਹਥਿਆਰ ਹੀ ਸੀ ਤਿਆਰੀ ਹੀ ਆਪਣੀ ਛੋਰੀਆਂ ਵਗੈਰਾ ਦਾ ਵਗੈਰਾ ਜਿਹੜੇ ਹੁੰਦੇ ਨੇ ਤੇ ਕੀ ਅੰਦਰ ਕਿਵੇਂ ਐਂਟਰ ਕਿਵੇਂ ਕਿਤੇ ਕਰਦੇ ਨੇ ਐਂਟਰੀ ਸਰ ਕੁਛ ਪਤਾ ਨਹੀਂ ਸੀ ਸੁੱਤੇ ਪਏ ਸੀ ਬਿਲਕੁਲ ਜਿਹੜੇ ਰੂਮ ਚ ਮੈਂ ਇਕੱਲਾ ਹੀ ਸੀਗਾ ਮੈਂ ਉੱਥੇ ਇਕੱਲਾ ਹੀ ਪਿਆ ਸੀ ਬੈੱਡ ਤੇ ਬਸ ਆਂਦੇ ਉਹਨਾਂ ਨੇ ਮਤਲਬ ਕਿ ਮੈਨੂੰ ਫੜ ਲਿਆ ਮੌਕਾ ਨਹੀਂ ਦਿੱਤਾ ਕਿ ਕੁਝ ਬੋਲਾਂ ਜਾਂ ਨਹੀਂ ਗਲਾ ਦੱਬ ਲਿਆ ਉਹਨਾਂ ਨੇ ਫਿਰ ਟੇਪ ਵਗੈਰਾ ਮਤਲਬ ਕਿ ਜਿਹੜੇ ਪਲਾਸਟਿਕ ਦੀ ਲੋਕ ਹੁੰਦੇ ਨੇ ਉਹਦੇ ਨਾਲ ਹੱਤੁੱਤ ਬੰਨਤੇ ਅੱਛਾ ਲੱਤਾਂ ਵੀ ਬੰਨਤੀਆਂ ਤੇ ਕੁਝ ਸਮਾਨ ਵਗੈਰਾ ਵੀ ਲੈ ਕੇ ਜene ਤੁਹਾਡੇ ਨਹੀਂ ਸਰ ਬਚਾਓ ਹੋ ਗਿਆ ਕੁਝ ਲੈ ਕੇ ਨਹੀਂ ਗਏ ਮੇਰਾ ਟਾਈਮ ਵੇਸਟ ਹੋ ਗਿਆ ਬਾਕੀ ਉਹਨਾਂ ਨੇ ਮਤਲਬ ਕਾਰਵਾਈ ਕੀਤੀ ਆ ਪੇਟੀ ਵਗੈਰਾ ਖੋਲੀ ਆ ਬਾਕੀ ਬਚਾਓ ਹੋ ਗਿਆ ਉਹਨਾਂ ਦੇ ਹੱਥ ਕੁਝ ਨਹੀਂ ਲੱਗਿਆ ਤੁਸੀਂ ਪਰ ਘਰ ਚ ਕਿੰਨੇ ਜਣੇ ਸੀ ਘਰ ਚ ਤਿੰਨ ਚਾਰ ਜਣੇ ਸੀਗੇ ਇੱਕ ਛੋਟੀ ਕੁੜੀ ਆ ਸੀਗੀ 11 ਸਾਲਾਂ ਦੀ ਇੱਕ ਭਾਈ ਆ ਹੈਂਡੀਕੈਪ ਨੇ ਉਹ 35 ਸਾਲ ਦੀ ਉਮਰ ਆ ਉਹਨਾਂ ਦੀ ਇੱਕ ਮਦਰ ਜੀ ਸੀ ਜੀ ਨਾਮ ਕੀ ਨੇ ਪਰਿਵਾਰ ਦਾ ਪਰਿਵਾਰ ਮੰਮੀ ਦਾ ਨਾਮ ਮੀਨਾ ਹੈ ਤੇ ਬ੍ਰਦਰ ਦਾ ਨਾਮ ਮੁੰਤੀ ਜੀ ਰਾ ਤੇ ਇੱਕ ਭਤੀ ਜੀ ਜੀ ਮੁਸਕਾਨ ਉਹਦੀ ਉਮਰ ਕਿੰਨੀ ਹੈ ਕੁੜੀਆ ਦੀ ਉਮਰ ਹੈਗੀ 11 1/2 ਸਾਲ ਨੇ ਸਭ ਨਾਲ ਕੁੱਟ ਮਾਰ ਕਰੀ ਨਹੀਂ ਨੇ ਉਹਨਾਂ ਨੇ ਬਸ ਮੈਨੂੰ ਤੇ ਮੰਮੀ ਨੂੰ ਹੀ ਬੰਨ ਕੇ ਸਿੱਟਿਆ ਹੈ ਅੱਛਾ ਹਾਂਜੀ ਦੂਸਰਾ ਭਾਈ ਜਿਹੜਾ ਹੈਗਾ ਉਹ ਹੈਂਡੀਕੈਪ ਆ ਉਹ ਮਤਲਬ ਨਾ ਤਾਂ ਬੋਲਦਾ ਨਾ ਚੱਲਦਾ ਉਹਨਾਂ ਉਹਨੇ ਕੁਝ ਨਹੀਂ ਕਿਹਾ ਉਹਨਾਂ ਨੇ ਹੁਣ ਜਿਹੜੀ ਪੁਲਿਸ ਆਈ ਹੈ ਕੀ ਕਾਰਵਾਈ ਕਰਨੀ ਹੈ ਕਿਸੇ ਸਰ ਉਹਨਾਂ ਨੇ ਕਾਰਵਾਈ ਕੀਤੀ ਹੈ ਦੇਖ ਰਹੇ ਨੇ ਉਹ ਬਾਕੀ ਸਮਾਨ ਬਚਾਓ ਹੋ ਗਿਆ ਕੁਛ ਨਹੀਂ ਸਾਰੀ ਚੀਜ਼ ਹੈ ਗਈ ਹੈ ਕੀ ਕਰਨਾਂ ਨੂੰ ਤਾਂ ਇਹ ਤਾਲਿਫ ਦੇ ਕਰੇ ਰਾਤ ਕੱਲ ਨੂੰ ਸੀ ਮੇਰੀ ਚੋਰੀ ਹੋ ਗਈ ਵੀ ਦੋ ਤਿੰਨ ਬੰਦੇ ਆਏ ਸੀਗੇ ਤੇ ਸਾਰਾ ਕੈਸ਼ ਲੈ ਗਏ ਤੇ ਸੋਨਾ ਲੈ ਗਏ ਜਦੋਂ ਅਸੀਂ ਆ ਕੇ ਸਰਚ ਕੀਤਾ ਤੇ ਮੇਜਰੀ ਉਹਨਾਂ ਬਾਰੀ ਦੇ ਵਿੱਚ ਮਿਲ ਗਿਆ ਸੀ ਜਿਹੜਾ ਉਹਨਾਂ ਦਾ ਸੋਨਾ ਵਗੈਰਾ ਸੀ ਉਹ ਵੀ ਸਾਰਾ ਪੇਟੀ ਚ ਮਿਲ ਗਿਆ ਸੀ ਤੇ ਇਹਦਾ ਕਿੰਨਾਂ ਨੂੰ ਹੋਦਾ ਜੀ ਹੋ ਸਕਦਾ ਕੋਈ ਚੋਰੀ ਦੇ ਮਕਸਦ ਨਾਲ ਆਇਆ ਹੋਵੇ ਇਹ ਕਿਨੇ ਸੱਟਾਂ ਲਾ ਕੇ ਜਿਹੜੇ ਮਾਤਾ ਜੀ ਹਾਲਤ ਕਹੇ ਜੀ ਮੈਨੂੰ ਬਿਲਕੁਲ ਨਾਰਮਲ ਸਿਮਪਲ ਹੈਗੀ ਹੈ ਕੋਈ ਹੋਰ ਨਹੀਂ ਸਿਮਪਲ ਜਿਹੜਾ ਬੇਟਾ ਤੇ ਮਾਂ ਦਾਖਲ ਹੋਈ ਸੀ ਲੱਗਦਾ ਹੈ ਬੇਟਾ ਜੀ ਬੇਟਾ ਹੀ ਸਾਡੇ ਨਾਲ ਆ ਕੇ ਦੇਖ ਕੇ ਗਿਆ ਉਸਨੇ ਆਪਣੇ ਸਮਾਨ ਖੋਲਿਆ ਤਾਂ ਅਸੀਂ ਦੇਖਿਆ ਵੀ ਕੁਝ ਨਹੀਂ ਹੈਗਾ ਮਾਤਾ ਜੀ ਦੀ ਉਮਰ ਠੀਕ ਹੈ ਠੀਕ ਹੈ ਜੀ ਕਦੇ 70 ਸਾਲ ਮਰੀ ਜੀ ਉਹ RAM nalo ਜਿਹੜਾ ਮਾਤਾ ਦੀ ਉਮਰ ਤਾਂ ਉਮਰ ਦਾ ਕਾਜਾਂ ਉਮਰ ਦੇ ਹਿਸਾਬ ਨਾਲ ਹਾਂ ਉਹ ਠੀਕ ਹੈ ਸਭ ਕੁਝ ਕੋਈ ਕਿਸੇ ਨੂੰ ਪ੍ਰੋਬਲਮ ਨਹੀਂ ਸਿਮਪਲ ਸੱਚ ਜੀ ਇਹ ਕਿੰਨੇ ਕ ਵੀ ਦੀ ਵਾਰ ਦਤਾ ਜੀ ਇਹ ਸਾਡੇ 12:00 ਤੋਂ ਲੈ ਕੇ 2:30 ਵਜੇ ਦੇ ਵਿੱਚ अच्छा जी ਕਿੰਨੇ ਕ ਬੰਦੇ ਸੀਗੇ ਜੀ 2-3 ਬੰਦੇ ਲੱਗੇ ਅੱਛਾ थैंक यू